ਅੱਜ ਆਪਾਂ ਬਣਾਵਾਂਗੇ ਸ਼ਲਗਮ ਦੀ ਸਬਜ਼ੀ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਸ਼ਲਗਮਾਂ ਨੂੰ ਜਿਹੜਾ ਇਸ ਤਰ੍ਹਾਂ ਬਰੀਕ ਪੀਸ ਦੇ ਵਿੱਚ ਕੱਟ ਲੈਣਾ, ਜ਼ਿਆਦਾ ਮੋਟੇ ਨਹੀਂ ਰੱਖਣੇ, ਪਤਲੀ ਜਿਹੜੀ ਇਹਦੀ ਫਾੜੀ ਜਿਹੜੀ ਥੋੜੀ ਜਿਹੀ ਪਤਲੀ ਕਰਨੀ ਹੈ। ਤੇ ਵਿੱਚ ਮਸਾਲੇ ਬਣਾਉਣ ਲਈ ਆਪਾਂ ਦੋ ਪਿਆਜ਼ ਲਏ, ਇਹਨਾਂ ਨੂੰ ਇਸ ਤਰ੍ਹਾਂ ਮੋਟੇ ਪੀਸ ਦੇ ਵਿੱਚ ਕੱਟ ਲਿਆ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਅਦਰਕ ਤੇ ਟਮਾਟਰ। ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਗ੍ਰਾਈਂਡਰ 'ਚ ਪਾ ਕੇ ਪਹਿਲਾਂ ਗ੍ਰਾਈਂਡ ਕਰਾਂਗੇ। ਅਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਉਣੇ ਆ ਵੀ ਸਾਡੇ ਘਰ ਵਿੱਚ ਇਹ ਸਬਜ਼ੀ ਸਭ ਤੋਂ ਵੱਧ ਪਸੰਦ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਸਾਡੇ ਤਰੀਕੇ ਨਾਲ ਸਬਜ਼ੀ ਬਣਾਓਗੇ ਤਾਂ ਮੈਂ ਉਮੀਦ ਕਰਦੀ ਹਾਂ ਕਿ ਤੁਹਾਡੇ ਵੀ ਘਰ ਵਿੱਚ ਇਹ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਪਸੰਦ ਕੀਤੀ ਜਾਊਗੀ। ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਮਸਾਲਿਆਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਪੀਸ ਲਾਂਗੇ। ਹਾਂਜੀ, ਆਪਾਂ ਕੜਾਈ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਦਿੱਤਾ ਸੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ। ਜਦੋਂ ਹੀ ਆਪਣਾ ਜੀਰਾ ਭੁੱਜ ਜੂਗਾ ਤਾਂ ਆਪਾਂ ਇਹ 'ਚ ਜੋ ਮਸਾਲਾ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕੀਤਾ ਉਹਨੂੰ ਪਾਵਾਂਗੇ। ਹਾਂਜੀ, ਮਸਾਲਾ ਆਪਣਾ ਭੁੱਜ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ 1.5 ਚਮਚ ਨਮਕ ਪਾਵਾਂਗੇ, ਬਿਲਕੁਲ ਥੋੜੀ ਜਿਹੀ ਲਾਲ ਮਿਰਚ ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਇਹਦੇ 'ਚ, 1 ਚਮਚ ਗਰਮ ਮਸਾਲਾ ਤੇ 1 ਚਮਚ ਹਲਦੀ ਪਾਊਡਰ। ਇਹ ਸਾਰੇ ਬੇਸਿਕ ਮਸਾਲੇ ਹੈ ਜੋ ਆਪਣੇ ਘਰ ਵਿੱਚ ਹੁੰਦੇ ਨੇ, ਇਹ ਤੁਸੀਂ ਇਹਦੇ ਵਿੱਚ ਐਡ ਕਰਨੇ ਨੇ। ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈਗਾ, ਇਹ ਬਿਲਕੁਲ ਚੰਗੀ ਤਰ੍ਹਾਂ ਦੇਖੋ ਤੇਲ ਛੱਡ ਗਿਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਜੋ ਸ਼ਲਗਮ ਕੱਟ ਕੇ ਰੱਖੇ ਸੀ ਉਹ ਐਡ ਕਰ ਦਾਂਗੇ ਤੇ ਸ਼ਲਗਮ ਪਾ ਕੇ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ, ਯਾਨੀ ਕਿ ਮਿਕਸ ਕਰਾਂਗੇ ਪਹਿਲਾਂ। ਹਾਂਜੀ, ਦੇਖੋ ਸ਼ਲਗਮਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਕੀ ਕਰਨਾ ਹੈ, ਗੈਸ ਦੀ ਫਲੇਮ ਹੈ ਜਿਹੜੀ ਉਹ ਮੀਡੀਅਮ ਕਰ ਲੈਣੀ ਹੈ ਤੇ ਇਹਨੂੰ ਉੱਪਰੋਂ ਆਪਾਂ ਢੱਕ ਦੇਣਾਗਾ। ਢੱਕ ਕੇ 5 ਤੋਂ 7 ਮਿੰਟ ਦੇ ਕਰੀਬ ਆਪਾਂ ਪਕਾਵਾਂਗੇ। ਇਹਨੇ ਵਿੱਚ ਆਪਣੇ ਸ਼ਲਗਮ ਹੈ ਜਿਹੜੇ ਪੱਕ ਕੇ ਤਿਆਰ ਹੋ ਜਾਣਗੇ। ਆਪਾਂ ਨਾ ਇਹਦੇ ਵਿੱਚ ਪਾਣੀ ਜਿਹੜਾ ਬਿਲਕੁਲ ਵੀ ਐਡ ਨਹੀਂ ਕਰਨਾਗਾ, ਇਹ ਆਪਣੇ ਆਪ ਹੀ ਪਾਣੀ ਛੱਡਣਗੇ ਤੇ ਆਪਦੇ ਪਾਣੀ 'ਚ ਪੱਕ ਜਾਣਗੇ। ਆਪਾਂ ਬਿਲਕੁਲ ਸੁੱਕੀ ਸਬਜ਼ੀ ਸ਼ਲਗਮ ਦੀ ਬਣਾ ਕੇ ਤਿਆਰ ਕਰਨੀ ਹੈਗੀ। ਤੇ ਹੁਣ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਕਰਕੇ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਉੱਪਰ ਹਰਾ ਧਨੀਆ ਐਡ ਕਰ ਦਾਂਗੇ।